ਕਿ ਜਦੋਂ ਗਾਣਾ ਆਇਆ ਸੀ ਬੂਫਰਾਂ ਉੱਤੇ ਮਿਰਜ਼ਾ ਗਾਉਂਦੀ ਸੁਣ Jaswinder Brar ਕੁੜੇ, ਤਾਂ ਉਹ ਤੁਹਾਨੂੰ ਦੱਸਿਆ ਸੀਗਾ ਜਾਂ ਤੁਹਾਡੇ ਨਾਲ ਸਰਪ੍ਰਾਈਜ਼ ਹੀ ਮਿਲਿਆ ਸੀ?
ਨਹੀਂ, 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 ਸਰਪ੍ਰਾਈਜ਼ ਸੀ, ਮੈਨੂੰ ਨਹੀਂ ਦੱਸਿਆ ਸੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਨਾ ਵੀ ਮੇਰੀ ਜਿਹੜੀ ਲਾਈਫ ਆ ਉਹ ਬੜੀ ਸੀਮਤ ਜਿਹੀ ਹੈ। ਮੈਂ ਕਦੇ ਕੋਈ ਥੀਏਟਰ ਜਾਂ ਬਾਹਲਾ ਬਾਜ਼ਾਰ ਜਾਂ ਘੁੰਮਾ ਕਮਾਈ ਨਹੀਂ, ਮੇਰੀ ਲਾਈਫ ਹੈ ਵੀ ਪ੍ਰੋਗਰਾਮ ਲਾਇਆ, ਘਰੇ ਆ ਗਈ। ਮੈਂ ਇੰਸਟਾ ਫੇਸਬੁੱਕ ਤੋਂ ਵੀ ਬਹੁਤ ਦੂਰ ਸੀ ਅਤੇ ਇਹਨਾਂ ਚੀਜ਼ਾਂ 'ਤੇ ਵੀ ਮੈਨੂੰ ਸ਼ੋਭੀ ਲੈ ਕੇ ਆਇਆ ਸੀ।
ਬਿਲਕੁਲ, ਇੱਕ ਵਾਰੀ ਦੁਬਾਰਾ।
ਉਹਨੇ ਮੈਨੂੰ ਇੱਕੋ ਹੀ ਗੱਲ ਕਹੀ ਸੀ, ਕਹਿੰਦਾ ਭੂਆ ਜੀ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕੀ ਹੋ, ਤੁਸੀਂ ਫੇਸਬੁੱਕ ਇੰਸਟਾ ਇਹ ਸਾਰਾ ਕੁਛ ਕਿਉਂ ਨਹੀਂ ਚਲਾਉਂਦੇ? ਮੈਂ ਕਿਹਾ ਪੁੱਤ ਮੈਂ ਤਾਂ ਕਦੇ ਚਲਾਇਆ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ। ਉਹਨੇ ਆਹ ਸਾਰੀਆਂ ਚੀਜ਼ਾਂ ਖੁਦ। ਫਿਰ ਇੱਕ ਮੈਨੂੰ ਹਮੇਸ਼ਾ ਗੱਲ ਯਾਦ ਆਉਂਦੀ ਹੁੰਦੀ, ਮੈਂ ਸਵੇਰੇ ਸਵੇਰੇ ਆਈ ਇੱਕ ਦਿਨ ਪ੍ਰੋਗਰਾਮ ਤੋਂ ਪਹਿਲਾਂ, ਉਹ ਕੁਰਸੀ 'ਤੇ ਬੈਠਾ ਸੀ ਅਤੇ ਮੈਂ ਨਾਲ ਹੀ ਬਹਿ ਗਈ। ਕਹਿੰਦਾ ਭੂਆ ਜੀ ਤੁਹਾਡਾ ਲੱਕ ਬਹੁਤ ਤੇਜ਼ ਹੈ, ਤੁਸੀਂ ਕਿਉਂ ਡੋਲਦੇ ਹੁੰਦੇ ਹੋ? ਉਦੋਂ ਮੈਂ ਕਿਸੇ ਗੱਲ 'ਤੇ ਡੋਲੀ ਹੋਊਂਗੀ, ਤੁਹਾਡਾ ਲੱਕ ਬਹੁਤ ਤੇਜ਼ ਹੈ, ਹੈ ਨਾ, ਤੁਸੀਂ ਨਾ ਡੋਲਿਆ ਕਰੋ, ਤੁਹਾਡੀ ਕਿਸਮਤ ਬਹੁਤ ਮਜ਼ਬੂਤ ਹੈ। ਅਤੇ ਉਦੋਂ ਬਾਅਦ ਮੈਂ ਫਿਰ ਕੋਈ ਗੱਲ ਕਦੇ ਕਿਸੇ ਨਾਲ ਨਹੀਂ ਕੀਤੀ। ਉਹ ਸ਼ਬਦ ਮੈਂ ਇੱਥੇ ਬਿਠਾ ਲਿਆ ਵੀ ਵਾਕਈ ਕਿਸਮਤ ਮਜ਼ਬੂਤ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਣੇ ਕੋਲ ਕੋਈ ਬੰਗਲੇ ਆ ਜਾਂ ਵੱਡੀਆਂ ਗੱਡੀਆਂ ਨੇ। ਕਿਸਮਤ ਮਜ਼ਬੂਤ ਦਾ ਮੈਂ ਇਹ ਵੀ ਮੰਨਦੀ ਹਾਂ ਵੀ ਹਰ ਉਸ ਟਾਈਮ ਨਾਲ ਮੈਨੂੰ ਪਰਮਾਤਮਾ ਹੌਸਲਾ ਦੇ ਦਿੰਦਾ ਸੰਘਰਸ਼ ਕਰਨ ਦਾ।